ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਪ੍ਰਧਾਨ ਦੀ ਚੋਣ ਪ੍ਰਕਿਰਿਆ ਹੋਣ ਤੋਂ ਬਾਅਦ Harjinder Singh Dhami ਪੰਜਵੀਂ ਵਾਰ ਐਸਜੀਪੀਸੀ ਦੇ ਪ੍ਰਧਾਨ ਬਣੇ। VOTING ਦੌਰਾਨ ਕੁੱਲ ਇੱਕ ਸੌ ਛੱਤੀ ਵੋਟਾਂ ਪਈਆਂ, ਜਿਨ੍ਹਾਂ ਦੇ ਵਿੱਚੋਂ Harjinder Singh Dhami ਨੂੰ ਇੱਕ ਸੌ ਸਤਾਰਾਂ ਵੋਟਾਂ ਨਾਲ ਸ਼ਾਨਦਾਰ ਜਿੱਤ ਹਾਸਲ ਹੋਈ, ਜਦਕਿ ਮਿੱਠੂ ਸਿੰਘ ਕਾਨਕੇ ਨੂੰ ਸਿਰਫ ਅਠਾਰਾਂ ਵੋਟਾਂ ਹੀ ਪਈਆਂ ਅਤੇ ਇੱਕ ਵੋਟ ਰੱਦ ਹੋਈ। ਇਸ ਚੋਣ ਨਾਲ ਐਡਵੋਕੇਟ Harjinder Singh Dhami ਪੰਜਵੀਂ ਵਾਰ ਐਸਜੀਪੀਸੀ ਦੇ ਪ੍ਰਧਾਨ ਚੁਣੇ ਗਏ।
ਆ ਜਾਓ। ਹਾਂਜੀ, ਕਰਨ ਪ੍ਰਧਾਨ ਜੀ।
ਹਾਂਜੀ, ਧਾਮੀ ਸਾਹਿਬ, ਆਲੇ ਵਧਾਈ ਵਾਲਾ ਕੰਮ ਬਣਿਆ ਜੀ, ਕੀ ਕਹਿਣਾ ਚਾਹੋਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ। ਕੋਟਨ ਕੋਟ ਧੰਨਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਤੇ ਖਾਸ ਕਰਕੇ ਬੀਬੀਆਂ ਦਾ, ਤੇ ਸਭ ਤੋਂ ਬਾਅਦ ਧੰਨਵਾਦ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਆਹ ਪੰਜਵਾਂ ਸਾਲ ਹੋ ਗਿਆ, ਬੜੇ ਚਿਰ ਦੀ ਲੋਕਾਂ ਦੀ ਸੀ ਜੀ ਇਹ ਲਿਫਾਫਿਆਂ ਚੋਂ ਨਿਕਲਦੇ ਆ, ਇਹਨਾਂ ਚੋਂ ਨਿਕਲਦੇ ਆ। ਪਰ ਮੈਂ ਕਹਿਣਾ ਚਾਹੁੰਦਾ, ਕੱਲ ਪਹਿਲਾਂ ਪ੍ਰਧਾਨ ਜੀ ਨੇ ਸਾਰਿਆਂ ਦੀ ਰਾਏ ਲਈ ਇਕੱਲੇ ਇਕੱਲੇ ਦੀ ਤਿੰਨ ਦਿਨ, ਉਹ ਤੋਂ ਬਾਅਦ ਕੱਲ ਇੱਥੇ ਅਧਿਕਾਰ ਦੇ ਕੇ ਉਹਦੀ ਕੈਂਡੀਡੇਚਰ ਵੀ ਭਾਵੇਂ ਮੇਰੀ ਸੀ, ਉਹ ਇੱਥੇ ਆਪਣੇ ਐਲਾਨ ਕੀਤਾ। ਪਰ ਜਿਹੜੇ ਦੂਸਰੇ ਪਾਸੇ ਵਾਲੇ ਆ, ਜਿਹੜੇ ਕਹਿੰਦੇ ਆ ਵੀ ਅਸੀਂ ਲੋਕਤੰਤਰ ਬਹਾਲ ਕਰਨਾ, ਤੇ ਮੈਂ ਸਮਝਦਾ ਜਿੰਨਾ ਉਹਨਾਂ ਦੇ ਵਿੱਚ ਅੱਜ ਆਪੋ ਧਾਫੜ ਪਈ ਹਾਊਸ ਦੇ ਵਿੱਚ ਵੀ ਤੇ ਬਾਹਰ ਵੀ, ਤੇ ਪ੍ਰਧਾਨ ਨੇ ਵੀ ਨਹੀਂ ਕਿਸੇ ਫੈਸਲਾ ਹੋਇਆ ਤੇ ਕਹਿ ਜੀ ਮੈਂਬਰ ਆਪੋ ਵਿੱਚ ਹੀ ਫੈਸਲਾ ਕਰਨ। ਇਹ ਦਸਤੂਰ ਨਹੀਂ ਹੁੰਦਾ ਲੋਕਤੰਤਰ ਦਾ। ਲੋਕਤੰਤਰ ਦਾ ਦਸਤੂਰ ਹੁੰਦਾ ਕਿ ਲੋਕਤੰਤਰਿਕ ਪਾਰਟੀ ਇੱਕ ਨੂੰ ਆਪਣੇ ਪ੍ਰਧਾਨ ਨੂੰ ਅਧਿਕਾਰ ਦਿੰਦੀ ਆ, ਤੇ ਹਮੇਸ਼ਾ ਇਦਾਂ ਚੱਲਿਆ, ਚਾਹੇ ਪਾਰਲੀਮੈਂਟ ਹੋਵੇ, ਅਸੈਂਬਲੀ ਹੋਵੇ, ਚਾਹੇ ਕੋਈ ਹੋਰ ਅਦਾਰੇ ਹੋਣ। ਸੋ ਮੈਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਸਮੁੱਚੇ ਤੌਰ ਤੇ ਪ੍ਰਧਾਨ ਸਾਹਿਬ ਤੇ ਸਾਰੇ ਸੀਨੀਅਰ ਆਗੂ ਇਹਨਾਂ ਦਾ ਧੰਨਵਾਦ ਕਰਦਾ, ਜਿਹਨੀ ਪੰਜਵੀਂ ਵਾਰ, ਬੜਾ ਔਖਾ ਹੁੰਦਾ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਕਈ ਵਾਰੀ ਰੋਸੇ ਵੀ ਹੋ ਜਾਂਦੇ ਆ, ਤੇ ਮੈਂ ਇਸ ਸਾਰੇ ਹਾਊਸ ਦਾ ਧੰਨਵਾਦ ਕਰਦਾ। ਸੱਚ ਕਰਕੇ ਜਾਣਿਓ, ਕੱਲ ਵੀ ਜਿਹੜੇ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ, ਉਸ ਲਈ ਵੀ ਮੈਂਬਰਾਂ ਦੀ ਜਿਹੜੀ ਖੁਸ਼ੀ ਦੇਖਣ ਵਾਲੀ ਸੀ, ਤੇ ਅੱਜ ਜਿਹੜੇ ਵੋਟਾਂ ਪਈਆਂ ਤੇ ਅੱਜ ਵੀ ਜਿਸ ਹਿਸਾਬ ਦੇ ਨਾਲ ਮੈਂਬਰਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਕਿ ਮੈਨੂੰ ਐਲਾਨ ਕਰਨ ਨੂੰ ਵੀ ਚਾਰ ਛੇ ਮਿੰਟ ਲੱਗ ਗਏ। ਸੋ ਇਹ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸੁਮੇਲ ਆ।
ਉਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਖਾਲਸੇ ਪੰਥ ਦਾ ਵੀ ਧੰਨਵਾਦ ਕਰਦਾ। ਤੇ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਸਰਬਸੰਮਤੀ ਨਾਲ ਸਾਰੀ ਚੋਣ ਹੋਈ ਆ, ਗਿਆਰਾਂ ਮੈਂਬਰ ਅੰਤਰ ਕਮੇਟੀ ਦੇ ਚੁਣੇ ਗਏ ਤੇ ਚਾਰ ਅਹੁਦੇਦਾਰ ਪ੍ਰਧਾਨ ਸਮੇਤ। ਤੇ ਮੈਂ ਇਹ ਅਰਜ਼ ਕਰਨੀ ਚਾਹੁੰਦਾ ਕਿ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਇਹ ਸ਼ਹਾਦਤ ਗੁਰਪੁਰਬ ਆ, ਉਹ ਮਨਾਇਆ ਜਾ ਰਿਹਾ, ਜਿਹਦੀ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਆ ਅਸੀਂ ਮਤੇ ਵੀ ਪਾਏ ਆ ਤੇ ਪੜ੍ਹ ਕੇ ਵੀ ਦੱਸਿਆ। ਉਹਦੇ ਵਿੱਚ ਅਸੀਂ ਸਰਕਾਰ ਕੇਂਦਰ ਤੋਂ ਵੀ ਮੰਗ ਕੀਤੀ ਆ ਕਿ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਿੱਖਾਂ ਦੇ ਕਕਾਰਾਂ ਦਾ, ਜਾਂ ਕਈ ਵਾਰੀ ਕੀ ਹੁੰਦਾ ਵੀ ਉਧਰੋਂ ਪੇਪਰ ਦੇਣੇ ਹੁੰਦੇ ਆ, ਉਹ ਕਈ ਵਾਰੀ ਲਹਾ ਲੈਂਦੇ ਨਾ ਨਿਰਾਦਰ ਕਰਦੇ ਆ। ਉਹ ਤੋਂ ਇਲਾਵਾ ਸਾਡਾ ਜਿਹੜਾ ਮੇਨ ਮੁੱਦਾ ਅੱਜ ਦਾ ਸੀ, ਉਹ ਸੀਗਾ ਬੰਦੀ ਸਿੱਖਾਂ ਦਾ, ਕਿ ਕੇਂਦਰ ਸਰਕਾਰ ਵੀਹ ਸੌ ਉੱਨੀ ਦੇ ਫੈਸਲੇ ਦੇ ਉੱਤੇ ਠੋਸ ਆਪਣਾ ਫੈਸਲਾ ਲਵੇ। ਤੇ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਉਹ ਸੁਨੇਹਾ Sikh Panth ਵਿੱਚ ਜਾਊਗਾ। ਉਹ ਤੋਂ ਇਲਾਵਾ ਪਾਣੀਆਂ ਦੇ ਮਸਲੇ ਤੇ ਆ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਜਿਹੜਾ ਬਹੁਤ ਵੱਡਾ ਮੁੱਦਾ ਬਣਿਆ ਅੱਜ। ਤੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਵੀ ਚੁੱਪ ਹੋ ਗਈਆਂ। ਜੇ ਇੱਕ ਸਰਕਾਰ ਨੇ ਹਮਲਾ ਕੀਤਾ ਤੇ ਦੂਸਰੀ ਸਰਕਾਰ ਤਾਂ ਚੁੱਪ ਬੈਠੀ ਆ ਜਿਹੜੀ ਇੱਥੇ, ਤੇ ਪਹਿਲਾਂ ਅਗਾਊ ਪਤਾ ਵੀ ਹੁੰਦਾ ਇਹਨਾਂ ਗੱਲਾਂ ਦਾ, ਕਿਉਂਕਿ ਇਹ ਜਿਹੜਾ ਸੈਨੇਟ ਆ ਲੰਬੇ ਅਰਸੇ ਤੋਂ ਨਾਨ ਫੰਕਸ਼ਨਿੰਗ ਸੀ। ਸੋ ਇਹ ਸਾਰੇ ਕਾਰਜ ਜਿਹੜੇ ਅੱਜ ਅਸੀਂ ਫੈਸਲੇ ਵੀ ਆਪਣੇ ਰੈਜੂਲੇਸ਼ਨ ਵੀ ਪਾਏ ਆ। ਸੋ ਮੈਂ ਨਿਮਰਤਾ ਸਹਿਤ ਫਿਰ ਸਾਰੇ Sikh Panth ਨੂੰ ਬੇਨਤੀ ਕਰਨੀ ਚਾਹੁੰਦਾ, ਜ਼ੋਰ ਅਜਮਾਈ ਆਪਣੇ ਥਾਂ ਤੇ ਹੁੰਦੀ ਆ, ਪਰ ਅੱਜ ਪ੍ਰਗਟਾਵਾ ਹੋ ਗਿਆ ਸਾਰੇ ਕਾਸੇ ਦਾ।
ਪ੍ਰਧਾਨ ਜੀ, ਦੋ ਹਜ਼ਾਰ ਤੇਈ ਚ ਬਿਆਲੀ ਵੋਟਾਂ ਮਿਲੀਆਂ, ਦੋ ਹਜ਼ਾਰ ਚੌਵੀ ਚ ਤੇਤੀ, ਇਸ ਵਾਰੀ ਅਠਾਰਾਂ।
ਅੱਜ
ਇਹ ਫਰਕ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਸੰਕੇਤ ਹੈ ਇਹ?
ਦੇਖੋ, ਇਹ ਇਸ ਗੱਲ ਦੀ ਇੰਡੀਕੇਸ਼ਨ ਆ ਕਿ ਪੰਜਾਬ ਦੀ ਇੱਕੋ ਹੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ, ਤੇ ਸ਼੍ਰੋਮਣੀ ਅਕਾਲੀ ਦਲ ਇਸ ਲਈ ਆਪਣੀ ਪੂਰੀ ਤਨਦੇਹੀ ਦੇ ਨਾਲ ਜਿੱਥੇ ਹੜ੍ਹਾਂ ਦੇ ਵਿੱਚ ਜਾਂ ਹੋਰ ਕਾਰਜਾਂ 'ਚ ਲੋਕਤੰਤਰ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ। ਤੇ ਇਹ ਗੱਲ ਦੀ ਇੰਡੀਕੇਸ਼ਨ ਵੀ ਆ ਕਿ ਹਥਿਆਰ ਸਿੱਟ ਕੇ ਹੁਣ ਮੇਨ ਰੋਡ ਦੇ ਵਿੱਚ ਮੇਨ ਮਾਤਾ ਮਾਂ ਪਾਰਟੀ ਵਿੱਚ ਆ ਜਾਣਾ ਚਾਹੀਦਾ। ਤੇ ਜੇ ਬਾਕੀ ਬਈ ਇਦਾਂ ਚਲਾਈ ਜਾਣਾ ਆ, ਫਿਰ ਮੁਬਾਰਕ ਆ। ਅੱਜ ਅੱਜ ਵੀ ਜਿਹੜੇ ਸਵੇਰੇ ਉੱਥੇ ਚੋਣ ਹੋਈ ਤੇ ਕਹਿੰਦੇ ਜੀ ਦੋ ਮੈਂਬਰ ਸਾਨੂੰ ਪਹਿਲਾਂ ਕਹਿੰਦੇ ਤਿੰਨ ਦੇ ਦਿਓ, ਤੇ ਕਹਿੰਦੇ ਦੋ ਦੇ ਦਿਓ, ਪਰ ਕਿਉਂਕਿ ਪਤਾ ਸੀ ਵੀ ਕਿੰਨੀ ਕੁ ਗਿਣਤੀ ਆ, ਤੇ ਹੁਣ ਫਿਰ ਇੱਕ ਮੈਂਬਰ ਤੇ ਸਬਰ ਸਬਰ ਕਰਨਾ ਪਿਆ। ਮੈਂ ਕੋਈ ਮਾੜੀ ਲਫ਼ਜ਼ ਨਹੀਂ ਉਹਨਾਂ ਪ੍ਰਤੀ ਬੋਲਦਾ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਪਾਰਟੀ ਰਹੀ ਆ। ਜਦ ਦੀ ਮੈਂ ਹੋਸ਼ ਸੰਭਾਲੀ ਆ, ਛਿਹੱਤਰ ਸਤੱਤਰ ਤੋਂ ਔਨਵਰਡ ਦੇਖਦਾ ਆ ਰਿਹਾ, ਸ਼੍ਰੋਮਣੀ ਅਕਾਲੀ ਦਲ ਤੇ ਜਦੋਂ ਵੀ ਕਦੇ ਬਾਈਫਰਕੇਸ਼ਨ ਹੋਈ ਆ ਤੇ ਮਾਂ ਪਾਰਟੀ ਹਮੇਸ਼ਾ ਹੀ ਪ੍ਰਗਟ ਹੋਈ ਆ। ਸੋ ਅੱਜ ਜਿਹੜਾ ਆ ਮੈਂ ਸਮਝਦਾ ਉਹਦਾ ਸਾਰਾ ਲੋ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਊਸ ਦੇ ਵਿੱਚ ਨਿਸਤਾਰਾ ਹੋ ਗਿਆ।
ਪਰ ਗਿਆਨੀ ਹਰਪ੍ਰੀਤ ਸਿੰਘ ਪੈਂਤੀ ਮੈਂਬਰਾਂ ਦਾ ਦਾਅਵਾ ਕਰਦੇ ਸੀ ਕਿ ਉਹ ਝੂਠ ਬੋਲਦੇ ਸੀ, ਜਿਹੜੇ ਅੱਜ ਅਠਾਰਾਂ ਰਹਿ ਗਏ ਨੇ ਕਿ ਬਾਕੀ ਭੱਜ ਗਏ ਨੇ?
ਦੇਖੋ ਦੇਖੋ ਮੇਰੀ ਬੇਨਤੀ ਸੁਣੋ, ਆਹ ਦਾਅਵਾ ਤਾਂ ਮੈਂ ਸੌ ਦਾ ਵੀ ਕਰ ਸਕਦਾ। ਗੱਲ ਤਾਂ ਜਿਹੜੇ ਚੋਣ ਹੋਣੀ ਆ, ਚੋਣ ਦੇ ਵਿੱਚ ਅਠਾਰਾਂ ਆ। ਜੇ ਮੈਂ ਬਾਹਰ ਕਹਿੰਦਾ ਜੀ ਮੇਰੇ ਨਾਲ ਦੋ ਸੌ ਮੈਂਬਰ ਆ, ਤਾਂ ਇਦਾਂ ਨਹੀਂ ਹੁੰਦੀ। ਉਹ ਤਾਂ ਗੱਲ ਸਾਹਮਣੇ ਜਿਹੜੇ ਵੋਟਾਂ ਪੈਣੀਆਂ ਉਹ ਹਲੇ ਆਉਣ, ਤੇ ਵੋਟਾਂ ਪਈਆਂ ਹੁਣ ਸਾਹਮਣੇ, ਉਹ ਨਿਸਤਾਰਾ ਹੋ ਗਿਆ।
ਜਿਹੜਾ ਉਹਨਾਂ ਨੇ ਮੈਂਬਰਾਂ ਨੂੰ ਆਪਣੇ ਆਪਣੇ ਜਿਹੜਾ ਮੈਂਬਰਾਂ ਨੂੰ ਆਪਣੇ ਭਰੋਸੇ ਛੱਡ ਦਿੱਤਾ ਕਿ ਆਪਣਾ ਕਾਰਜ ਤੁਸੀਂ ਆਪ ਹੀ ਕਰ
ਏਕਤਾ ਏਕੇ ਦਾ ਸੱਦਾ ਦੇਵੋਗੇ ਜੀ?
ਇਹ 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 ਇਹ
ਲਓ, ਅੱਜ ਮੈਂਬਰ ਵੀ ਭੱਜ ਗਏ ਨੇ ਉਹਨਾਂ ਤੋਂ ਕਿ ਜਿਹੜੇ ਉਹ ਹਾਂਜੀ ਪ੍ਰਧਾਨ ਜੀ ਉਹ ਚੁੱਪ ਕਰ ਜਾਓ।
ਇਹ ਇਹ ਮੈਂ ਸਮਝਦਾ ਇਹ ਇਹਦੀ ਇਹ ਇਹ ਇੰਡੀਕੇਸ਼ਨ ਕੀ ਜਾ ਰਹੀ ਆ? ਇੰਡੀਕੇਸ਼ਨ ਜਾ ਰਹੀ ਵੀ ਆਪੋ ਧਾਪੜਿਆ। ਜਿਹੜੀ ਪਾਰਟੀ ਦੇ ਵਿੱਚ ਕੋਈ ਡਿਸਾਈਡ ਨਹੀਂ ਕਰ ਸਕਦਾ ਤੇ ਡਿਸਾਈਡ ਕਰ ਲਏ ਮੈਂਬਰਾਂ ਨੂੰ, ਮੈਂਬਰਾਂ ਨੇ ਤਾਂ ਫਿਰ ਡਿਸਾਈਡ ਕਰਨਾ ਹੀ ਆਪੋ ਵਿੱਚ ਹੀ। ਪਰ ਜਿਹੜਾ ਪਾਰਟੀ ਦਾ ਪ੍ਰਧਾਨ ਆ, ਜੇ ਉਹ ਡਿਸਾਈਡ ਨਹੀਂ ਕਰਦਾ, ਲੋਕਤੰਤਰ ਇਹ ਆਪਾਂ ਜਾਣਦੇ ਆ, ਸਾਰੀਆਂ ਪਾਰਟੀਆਂ 'ਚ ਹੁੰਦਾ। ਜਿਹੜੇ ਜਿਹੜੇ ਕਿਤੇ ਕੋਈ ਨੋਮੀਨੇਸ਼ਨਾਂ ਕਰਨੀਆਂ ਹੁੰਦੀਆਂ ਤੇ ਪਾਰਟੀ ਪ੍ਰਧਾਨ ਨੂੰ ਅਧਿਕਾਰ ਦਿੱਤਾ ਜਾਂਦਾ। ਤੇ ਮੈਂ ਸਮਝਦਾ ਆ ਤਾਂ ਇਹ ਤਾਂ ਟੋਟਲ ਫੇਲੀਅਰ ਆ ਵੀ ਆਪ ਕੁਛ ਵੀ ਨਹੀਂ ਕਰਨ ਜੋਗੇ ਤੇ ਦੂਸਰਿਆਂ ਤੇ ਸੁੱਟ ਦਿੱਤੀ ਆ। ਦੂਸਰਿਆਂ ਤੇ ਜੋ ਸੁੱਟੀ ਆ, ਉਹ ਅੰਦਰ ਮੈਂ ਹੁਣ ਦੇਖ ਰਿਹਾ ਵੀ ਉੱਥੇ ਆਪੋ ਦਾ ਪਈਓ ਸੀ ਉਸ ਵੇਲੇ
ਤੇ ਹੁਣ ਪੰਜਵੀਂ
ਪ੍ਰਧਾਨ
ਇੱਕ ਮੈਂਬਰ ਪਾਉਣ ਨੂੰ।
ਪਾਰੀ 'ਚ ਪੰਜਵੀਂ ਪਾਰੀ ਤੁਹਾਡੀਆਂ ਪ੍ਰਾਇਓਰਟੀਜ਼ ਕੀ ਰਹਿਣਗੀਆਂ ਜੀ?
ਪ੍ਰਧਾਨ ਜੀ, ਮੁੱਖ ਸਕੱਤਰ ਕੌਣ ਨੇ ਨਾਲ ਤੁਹਾਡੇ?
ਮੁੱਖ ਸਕੱਤਰ ਹਾਲੇ ਕੁਲਵੰਤ ਸਿੰਘ ਮੰਨਣੇ ਆਪਣੇ ਕੰਮ ਕਰ ਰਹੇ ਆ, ਉਹ ਹਾਲੇ ਚੱਲ ਰਿਹਾ।
ਤੁਹਾਡੀ ਹੁਣ ਪੰਜਵੀਂ ਪਾਰੀ 'ਚ ਪ੍ਰਾਇਓਰਟੀਜ਼ ਕੀ ਰਹਿਣਗੀਆਂ?
ਦੇਖੋ, ਸਭ ਤੋਂ ਵੱਡਾ ਤਾਂ ਹੁਣ ਹੈਗਾ ਆਉਂਦੀ ਉਨੱਤੀ ਨਵੰਬਰ ਤੱਕ ਜਿਹੜੀਆਂ ਸ਼ਤਾਬਦੀਆਂ ਦੇ ਸਮਾਗਮ। ਦੂਜਾ, ਅਸੀਂ ਚਾਰ ਪੰਜ ਪ੍ਰੋਜੈਕਟ ਵੀ ਸ਼ੁਰੂ ਕੀਤੇ ਆ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਤਿੰਨ ਭਾਵੇਂ ਸਾਡੀਆਂ ਸਰਾਵਾਂ ਪਹਿਲਾਂ ਬਣ ਰਹੀਆਂ, ਤੇ ਅਸੀਂ ਹੁਣ ਅਕਾਲੀ ਮਾਰਕੀਟ ਦੇ ਵਿੱਚ ਉਹ ਅਸੀਂ ਆਪ ਸਰਾਂ ਬਣਾ ਰਹੇ ਹਾਂ। ਉਹ ਠੇਕਾ ਦੇ ਕੇ ਅਸੀਂ ਤੁਰੰਤ ਸਾਲ ਡੇਢ ਸਾਲ ਚ ਕਾਇਮ ਕਰਾਂਗੇ। ਦੂਜਾ, I S I P S ਦੀ ਅਸੀਂ ਜਿਹੜਾ ਕੋਚਿੰਗ ਸੈਂਟਰ ਸ਼ੁਰੂ ਕੀਤਾ, ਉਹਦੇ 'ਚ ਕੋਈ ਤਰਮੀਮਾਂ ਕਰਦੇ। ਅਸੀਂ ਪਹਿਲਾਂ ਅੰਮ੍ਰਿਤਧਾਰੀ ਤੇ ਸਿੱਖਾਂ ਨੂੰ ਬੱਚਿਆਂ ਨੂੰ ਦਿੱਤੀ ਸੀ ਪ੍ਰਾਇਓਰਟੀ, ਤੇ ਇਸੇ ਤਰਜ਼ ਦੇ ਉੱਤੇ ਹੁਣ ਕੁਛ ਉਹਦੇ 'ਚ ਤਰਮੀਮ ਕਰਾਂਗੇ। ਇਸੇ ਤਰਜ਼ ਤੇ ਜੁਡੀਸ਼ੀਅਲੀ ਜਿਹੜੀ ਜੁਡੀਸ਼ਰੀ ਦਾ ਸ਼ੁਰੂ ਕੀਤਾ, ਤੇ ਨਾਲ ਐਜੂਕੇਸ਼ਨ 'ਚ ਅਸੀਂ ਐਨ ਡੀ ਏ ਦਾ ਵੀ ਇੱਕ ਸਬਜੈਕਟ ਸਾਰਿਆਂ ਨੂੰ ਰੱਖਿਆ ਵੱਖ-ਵੱਖ ਸਕੂਲਾਂ ਦੇ ਵਿੱਚ, ਤਾਂ ਕਿ ਬੱਚੇ ਜਿਹੜੇ ਉਹ 'ਚ ਇੰਟਰਸਟ ਲੈਣਗੇ। ਭਾਵੇਂ ਸਾਡੀਆਂ ਆਪਣੇ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ ਉਹ ਸਾਡੀ ਅਕੈਡਮੀ ਚੱਲਦੀ ਵੀ, ਤੇ ਬੱਚੇ ਸਿਲੈਕਟ ਵੀ ਐਤਕੀ ਦੋ ਹੋਏ ਆ। ਤੋ ਇਦਾਂ ਦੀਆਂ ਬਹੁਤ ਸਾਰੀਆਂ ਪ੍ਰਾਇਓਰਟੀਆਂ ਆ ਕਿ ਗੁਰੂ ਸਾਹਿਬ ਕਿਰਪਾ ਕਰਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਯਤਨ ਕਰਦੀ ਆ। ਆ ਹੁਣ ਪਿੱਛੇ ਹੜ੍ਹ ਆਏ ਸੀਗੇ, ਤੇ ਹੜ੍ਹਾਂ ਦੇ ਵਿੱਚ ਅੱਜ ਆਪਾਂ ਦੇਖਦੇ ਆ, ਆਪਾਂ ਤਾਂ ਘਰਾਂ 'ਚ ਬੈਠੇ, ਜਿਨ੍ਹਾਂ ਦੇ ਵਿਚਾਰਿਆਂ ਦੇ ਦੁੱਖ ਪੈ ਗਏ, ਉਹਦੇ ਵਿੱਚ ਬੜਾ ਵੱਡਾ ਯੋਗਦਾਨ ਆਪਣਾ ਸ਼੍ਰੋਮਣੀ ਗੁਰਦੁਆਰਾ।
ਸਿੱਖ ਕੌਮ ਦੀ ਧਾਰਮਿਕ ਭਾਵਨਾ ਜੁੜੇ ਮੁੱਦੇ, ਚਾਹੇ ਕਰਤਾਰਪੁਰ ਲਾਂਘਾ ਹੈ ਜਾਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਹੈ, ਕੋਈ ਖਾਸ ਮੁਹਿੰਮ ਸ਼ੁਰੂ ਕੀਤੀ ਜਾਊਗੀ ਸਰਕਾਰ ਤੱਕ ਪਹੁੰਚ ਗਈ?
ਇਹ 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 ਬੈਠ ਕੇ ਸਲਾਹ ਕਰਾਂਗੇ, ਕਿਉਂਕਿ ਅਨਾਉਂਸ ਕਰ ਦਈਏ ਮੁੜ ਮੈਨੂੰ ਸਵਾਲ ਪੁੱਛਣ ਜੀ ਉਹਦਾ ਕੀ ਬਣਿਆ ਸੀ। ਅਸੀਂ ਤਾਂ ਪਹਿਲਾਂ ਵੀ ਸ਼ੁਰੂ ਕੀਤੀ ਸੀ ਮੁਹਿੰਮ, ਤੇ ਉਹ ਸ਼ੁਰੂ ਕੀਤੀ ਨਹੀਂ ਸੀ, ਉਦੋਂ ਛੱਬੀ ਲੱਖ ਲੋਕਾਂ ਨੇ ਸਾਈਨ ਵੀ ਕੀਤੇ ਸੀ, ਪਰ ਕਈ ਵਾਰੀ ਹੋ ਜਾਂਦਾ ਸਿਸਟਮ ਵੀ ਟਾਈਮ ਨਹੀਂ ਮਿਲਿਆ, ਉਹਦੇ ਕਰਕੇ। ਕੋਈ ਨਹੀਂ, ਆ ਮੁੱਦੇ ਅਸੀਂ ਅੱਜ ਆ ਸਾਰੇ ਜਿਹੜੇ ਤੁਸੀਂ ਕਹਿ ਰਹੇ ਮੁੱਦੇ ਅਸੀਂ ਪਾ ਹੀ ਦਿੱਤੇ ਅੱਜ ਸਾਰੇ ਹਾਊਸ।
ਭਗਵੰਤ ਮਾਨ ਕਹਿੰਦਾ ਜੀ ਜੇ ਜੇ ਗੁਰੂ ਘਰੋਂ ਗੋਲਕਾਂ ਚੁੱਕ ਦਿੱਤੀਆਂ ਜਾਣ ਤੇ ਪਚਾਨਵੇਂ ਪਰਸੈਂਟ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਜਾਂ Shiromani Committee ਦੇ ਨੁਮਾਇੰਦੇ ਨੇ ਜਿਹੜੇ ਨੇ ਉਹ ਅਸਤੀਫਾ ਦੇ ਕੇ ਘਰਾਂ ਨੂੰ ਚੱਲ ਜਾਣਗੇ।
ਮੇਰੀ ਮੇਰੀ ਬੇਨਤੀ ਸੁਣ ਲਓ, ਇਹ ਮੇਰੀ ਬੇਨਤੀ ਸੁਣ ਲਓ।
ਕਮਲੇ ਬੰਦੇ ਦੇ ਸਵਾਲ ਨਾ ਪੁੱਛਿਆ ਕਰੋ।
ਦੇਖੋ, ਮੁੱਖ ਮੰਤਰੀ ਆ, ਹਮਲਾ ਹੋ ਸਕਦਾ ਮੁੱਖ ਮੰਤਰੀ ਆ।
ਦੇਖੋ, ਪਹਿਲੀ ਗੱਲ ਤਾਂ ਬੰਦਾ ਧਾਰਮਿਕ ਧਰਮ ਗ੍ਰਹਿਣ ਕੀਤਾ ਹੋਵੇ, ਪਤਾ ਹੋਵੇ ਕੀ ਵਿਧੀ ਵਿਧਾਨ ਆ। ਤੇ ਆ ਜੋ ਕੁਝ ਅੱਜ ਪੰਜਾਬ ਦੇ ਵਿੱਚ ਆ, ਦੋ ਦੋ ਲੱਖ ਲੋਕ ਦਾ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਲੰਗਰ ਛਕ ਕੇ ਜਾਂਦੇ ਆ। ਇਹ ਇੰਨਾ ਕਿੱਡਾ ਵੱਡਾ ਅਦਾਰਾ ਆ। ਹੁਣ ਜਿਹੜੇ ਸਰਕਾਰ ਫੇਲ ਹੋ ਗਈ ਆ ਤੇ ਫਿਰ Shiromani Committee ਆਈ ਨਾ, ਤੇ ਉਹ ਕਿੱਥੋਂ ਸੀ? ਉਹ ਮਾਇਆ ਲੋਕਾਂ ਦੇ ਦਸਵੰਧ ਦੀ ਆ। ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਜ਼ਬਾਤੀ ਤੌਰ ਤੇ, ਧਾਰਮਿਕ ਗੱਲਾਂ ਜਿਹੜੀਆਂ ਆ ਉਹ ਵਾਜਬ ਕਰਨੀਆਂ ਚਾਹੀਦੀਆਂ।
ਧੰਨਵਾਦ ਜੀ, ਧੰਨਵਾਦ,
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਤੁਸੀਂ ਕਰ ਦਿਓ।
ਧੰਨਵਾਦ।
Bureau report, Parkh T V, Amritsar.